ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਪਾਵਨ ਜੀਵਨ ਦੀ ਕਥਾ ਕਹਾਣੀ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰੂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਬਚ ਸਕੀਏ, ਚਿੰਤਾ ਫਿਕਰਾਂ ਤੋਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਪਿਆਰੋ, ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਬਹੁਤ ਅਸਹਿ ਹੈ, ਭਾਵ ਨਾ ਸਹਾਰਿਆ ਜਾਣ ਵਾਲਾ ਤੇ ਨਾ ਹੀ ਕਿਹਾ ਜਾਣ ਵਾਲਾ। ਇੰਨਾ ਖਤਰਾ ਹੋਵੇ, ਬੰਦਾ ਫੇਰ ਸੁਚੇਤ ਨਾ ਹੋਵੇ। ਜਿੱਥੇ ਇੰਨਾ ਖਤਰਾ ਬਣਿਆ ਹੋਵੇ ਤੇ ਖਤਰੇ ਤੋਂ ਤੇ ਹਰ ਬੰਦਾ ਟਲਣਾ ਚਾਹੁੰਦਾ ਹੈ, ਬਚਣਾ ਚਾਹੁੰਦਾ ਹੈ। ਫਿਰ ਅਸੀਂ ਕਿਉਂ ਨਹੀਂ ਕੁਝ ਕੀਤਾ? ਅਸੀਂ ਇਸ ਕਰਕੇ ਨਹੀਂ ਕੀਤਾ ਕਿ ਸਾਨੂੰ ਜੱਗ, ਇਹ ਸੰਸਾਰ ਜਿਹੜਾ ਹੈ ਨਾ, ਇਹ ਮਿੱਠਾ ਲੱਗਣ ਲੱਗ ਗਿਆ, ਇਹਦੇ ਭੋਗ ਪਦਾਰਥ ਸਾਨੂੰ ਮਿੱਠੇ ਲੱਗਣ ਲੱਗ ਗਏ।
ਤਾਂ ਕਰਕੇ ਅਸੀਂ ਕਿਤੇ ਸਤਸੰਗ ਵਿੱਚ ਗਏ ਨਹੀਂ ਤੇ ਸਾਨੂੰ ਇਸ ਜਨਮ ਤੇ ਮਰਨ ਦੇ ਦੁੱਖ ਦਾ ਪਤਾ ਨਹੀਂ ਲੱਗਾ। ਤੇ ਜਿਹੜੇ ਮੇਰੇ ਵਰਗੇ ਗਏ ਵੀ ਕੋਈ ਭੁੱਲੇ ਭਟਕੇ, ਉਹਨਾਂ ਨੇ ਸੁਣਿਆ ਨਹੀਂ, ਤੇ ਸੁਣ ਵੀ ਲਿਆ ਤੇ ਥੋੜ੍ਹਾ ਜਿਹਾ ਚਿਰ ਅਸਰ ਹੋਇਆ ਤੇ ਮੰਨਿਆ ਨਹੀਂ। ਗੱਲ ਸਾਰੀ ਮੰਨਣ ਤੇ ਖੜ੍ਹੀ ਪਈ। ਆਓ, ਇਹ ਸਾਨੂੰ ਰੱਬੀ ਗੁਣ ਜਿਹੜੇ ਨਾ ਲੱਭਣੇ ਪੈਣੇ ਅੰਦਰ। ਕਥਾ ਵਿੱਚੋਂ, ਇਸ ਧੰਨ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿਚਾਰ ਵਿੱਚੋਂ ਸਾਨੂੰ ਰੱਬੀ ਗੁਣ ਲੱਭਣੇ ਪੈਣੇ ਆ। ਲੱਭਾਂਗੇ ਤਾਂ ਹੀ ਜੇ ਕੋਈ ਸੋਝੀ ਹੋਊ ਤਾਂ। ਸੋਝੀ ਕਿੱਥੋਂ ਮਿਲੂਗੀ? ਗੁਰੂ ਦੇ ਦਰ ਤੋਂ। ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇਹ ਸੋਝੀ ਜਿਹੜੀ ਹੈ ਨਾ, ਗੁਰੂ ਦੇ ਦਰ ਤੋਂ ਮਿਲਦੀ ਆ, ਹੋਰ ਕਿਤੋਂ ਨਹੀਂ ਮਿਲਦੀ। ਤੇ ਮਿਲਦੀ ਵੀ ਉਹਨਾਂ ਦੇ ਜਿਨ੍ਹਾਂ ਦੇ ਭਾਗ ਚੰਗੇ ਹੋਣ। ਇਹ ਵੀ ਗੱਲ ਨਾਲ ਆ, ਸੋਝੀ ਉਹਨੂੰ ਮਿਲਦੀ ਆ ਜਿਹਦੇ ਭਾਗ ਚੰਗੇ ਹੋਣ। ਸੁਣਿਆ ਤੇ ਬੜੇ ਸੰਸਾਰ ਨੇ, ਸੁਣਿਆ ਤੇ ਬਹੁਤ ਸੰਸਾਰ ਨੇ, ਪਰ ਸੁਣ ਕੇ ਮੰਨੇ ਤੇ ਨਹੀਂ ਨਾ। ਗੱਲ ਮੰਨਣ ਤੇ ਖੜ੍ਹੀ ਪਿਆਰਿਓ। ਆਓ ਹੁਣ ਆਪਾਂ ਧੰਨ ਗੁਰੂ ਨਾਨਕ ਸਾਹਿਬ ਦੇ ਪਾਵਨ ਜੀਵਨ ਦੀ ਵਿਚਾਰ ਕਰੀਏ। ਕੱਲ੍ਹ ਆਪਾਂ ਇੱਕ ਦੈਂਤਾਂ ਦਾ ਰਾਜਾ ਦੇਵਲੋਤ, ਉਹਦੀ ਵਿਚਾਰ ਕੀਤੀ ਸੀ। ਅੱਜ ਪਾਤਸ਼ਾਹ ਉੱਥੋਂ ਫਿਰ ਅੱਗੇ ਚੱਲੇ ਤੇ ਅੱਜ ਕਿੱਥੇ ਚੱਲੇ? ਉਸ ਦੇਸ਼ ਦਾ ਨਾਂ ਹੈ ਪਿਆਰਿਓ ਬਿਸਹਾਰ ਦੇਸ਼। ਉੱਥੋਂ ਦਾ ਇੱਕ ਰਾਜਾ ਸੀ ਸੁਦਰ ਸੈਣ। ਇੱਕ ਮੈਂ ਥੋੜ੍ਹੀ ਜਿਹੀ ਉਦਾਹਰਨ ਦੇ ਕੇ ਥੋੜ੍ਹਾ ਜਿਹਾ ਗੱਲ ਨੂੰ ਸਿੱਧ ਕਰਾਂ। ਜਿੱਦਾਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅਹਿਮਦਾਬਾਦ ਗਏ ਨਾ, ਸੈਦਪੁਰ ਕਹਿ ਲਓ, ਅਹਿਮਦਾਬਾਦ ਕਹਿ ਲਓ, ਉੱਥੇ ਮਲਕ ਭਾਗੂ ਸੀ ਰਾਜਾ, ਉੱਥੇ ਮਲਕ ਭਾਗੂ ਸੀ ਰਾਜਾ। ਉਹਦੇ ਰਾਜ ਵਿੱਚ ਹੀ ਇੱਕ ਭਾਈ ਲਾਲੋ ਰਹਿੰਦਾ ਸੀ, ਤਰਖਾਣ। ਅੱਜ ਵੀ ਉਹੀ ਹੀ ਕਹਾਣੀ ਆ ਪਿਆਰੋ। ਅੱਜ ਦੇਸ਼ ਬੇਸਹਾਰਾ ਆ ਤੇ ਸੁਦਰ ਸੈਣ ਉੱਥੋਂ ਦਾ ਰਾਜਾ ਹੈ। ਤੇ ਜਿਸ ਤਰ੍ਹਾਂ ਭਾਈ ਲਾਲੋ ਤਰਖਾਣ ਸੀ ਉੱਥੇ, ਇੱਥੇ ਝੰਡਾ ਬਾਢੀ ਤਰਖਾਣ ਆ।
ਤੇ ਜਿਹੜਾ ਸੁਦਰਸੈਨ ਸੀ, ਉਹਦਾ ਭਾਣਜਾ ਜਿਹੜਾ ਸੀ ਨਾ, ਉਹਦਾ ਨਾਂ ਸੀ ਇੰਦਰਸੈਨ। ਭਾਣਜਾ ਲੱਗਦਾ ਸੀ, ਭਣੇਵਾਂ ਕਹਿ ਲਓ, ਭਾਣਜਾ ਕਹਿ ਲਓ। ਹੁਣ ਜਦੋਂ ਉਸ ਪਿੰਡ ਤੋਂ ਬਾਹਰ ਬੈਠੇ ਨਾ, ਰਾਜ ਤੋਂ, ਦਿਹਾਤੋਂ ਬਾਹਰ ਬੈਠੇ ਥੋੜ੍ਹੀ ਦੂਰ, ਤੇ ਮਰਦਾਨਾ ਜੀ ਕਹਿਣ ਲੱਗੇ, ਪਾਤਸ਼ਾਹ ਜੀ, ਭੁੱਖ ਲੱਗੀ ਆ, ਕਈ ਦਿਨ ਹੋ ਗਏ ਚਲਦਿਆਂ ਨੂੰ, ਤੇ ਪਿੰਡ ਆਇਆ, ਕੁਝ ਖਾ ਪੀ ਲਈਏ। ਬਾਲਾ ਹੱਸਣ ਲੱਗ ਗਿਆ, ਕਹਿਣ ਲੱਗਾ, ਤੈਨੂੰ ਬੜੀ ਭੁੱਖ ਲੱਗਦੀ। ਉਹ ਲੱਗਦੀ ਤੇ ਬਾਲੇ ਨੂੰ ਵੀ ਹੋਊਗੀ, ਪਰ ਬਾਲਾ ਥੋੜ੍ਹਾ ਜਰ ਜਾਂਦਾ ਹੋਊਗਾ। ਭੁੱਖ ਤੇ ਸਭ ਨੂੰ ਲੱਗਦੀ ਹੈ ਨਾ, ਕਿਸੇ ਨੂੰ ਥੋੜ੍ਹੀ ਲੱਗਦੀ ਹੋਊ, ਕਿਸੇ ਨੂੰ ਜ਼ਿਆਦਾ ਲੱਗਦੀ ਹੋਊਗੀ, ਫਰਕ ਤੇ ਇੰਨਾ ਕੁ ਹੈ ਨਾ। ਕੋਈ 10 ਰੋਟੀਆਂ ਖਾ ਸਕਦਾ, ਕੋਈ ਦੋ ਰੋਟੀਆਂ ਖਾ ਸਕਦਾ। ਧੰਨ ਗੁਰੂ ਨਾਨਕ ਸਾਹਿਬ ਜੀ, ਮਿਲ ਗਈ ਤੇ ਖਾ ਲਈ, ਨਹੀਂ ਤੇ ਭਾਵੇਂ ਮਹੀਨਾ ਨਾ ਮਿਲੇ, ਕੋਈ ਫਰਕ ਨਹੀਂ ਸੀ ਹੁੰਦਾ। ਹੁਣ ਇਹ ਉਹ ਵਾਰ-ਵਾਰ ਕਹਿੰਦਾ ਸੀ, ਪਾਤਸ਼ਾਹ ਜੀ, ਜਾਂ ਤਾਂ ਸਾਨੂੰ ਆਪਣੇ ਵਰਗਾ ਕਰ ਦਿਓ। ਧੰਨ ਗੁਰੂ ਨਾਨਕ ਸਾਹਿਬ ਨੂੰ ਮਰਦਾਨਾ ਕਹਿੰਦਾ ਸੀ, ਪਾਤਸ਼ਾਹ ਜੀ, ਜਾਂ ਤੇ ਆਪਣੇ ਵਰਗਾ ਕਰ ਦਿਓ ਸਾਨੂੰ, ਸਾਨੂੰ ਵੀ ਭੁੱਖ ਨਾ ਲੱਗੇ। ਦਰਅਸਲ ਪਿਆਰੋ, ਗੁਰੂ ਨਾਨਕ ਸਾਹਿਬ ਕੀ ਨਹੀਂ ਸੀ ਕਰ ਸਕਦੇ, ਸਭ ਕੁਝ ਕਰ ਸਕਦੇ ਸੀ, ਹਟਾ ਸਕਦੇ ਸੀ ਦੀ ਭੁੱਖ। ਜੇ ਧੰਨ ਗੁਰੂ ਨਾਨਕ ਸਾਹਿਬ ਨੂੰ ਨਹੀਂ ਸੀ ਨਾ ਲੱਗਦੀ, ਤੇ ਲੱਗਣੀ ਮਰਦਾਨੇ ਨੂੰ ਵੀ ਸੌਖੀ ਜਿਹੀ ਗੱਲ ਸੀਗੀ, ਕੋਈ ਏਡੀ ਔਖੀ ਗੱਲ ਨਹੀਂ ਸੀ ਧੰਨ ਗੁਰੂ ਨਾਨਕ ਵਾਸਤੇ। ਪਰ ਫਿਰ ਕਾਰਨ ਕਿੱਦਾਂ ਬਣਦਾ? ਜਿਹੜੇ ਕੰਮ ਵਾਸਤੇ ਘਰੋਂ ਨਿਕਲੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਦੁਨੀਆ ਦਾ ਦੁੱਖ ਦਰਦ ਵੰਡਾਉਣ ਵਾਸਤੇ, ਉਹ ਦੁੱਖ ਦਾ ਦਰਦ ਵੰਡਾਉਣ ਵਾਸਤੇ ਘਰੋਂ ਨਿਕਲੇ ਤਾਂ ਫਿਰ ਕੋਈ ਨਾ ਕੋਈ ਕਿਸੇ ਨੂੰ ਸਿੱਧੇ ਰਸਤੇ ਪਾਉਣਾ ਸੀ ਤੇ ਵਿੱਚ ਵਿਚੋਲਾ ਤਾਂ ਰੱਖਣਾ ਪੈਂਦਾ ਨਾ ਕੋਈ। ਇੱਕ ਵਿਚੋਲੇ ਦਾ ਕੰਮ ਕਰਦਾ ਸੀਗਾ ਮਰਦਾਨਾ, ਇੱਕ ਵਿਚੋਲੇ ਦਾ ਕੰਮ ਕਰਦਾ ਸੀ। ਇਹਨੂੰ ਭੁੱਖ ਲੱਗਦੀ ਸੀ, ਕਹਿੰਦਾ, ਪਾਤਸ਼ਾਹ ਭੁੱਖ ਲੱਗਣੀ ਆ, ਤੇ ਕਰਦਾ ਹੁੰਦਾ ਸੀ ਕੋਈ ਕੰਮ ਪਾਤਸ਼ਾਹ ਨੇ, ਕਾਰਨ ਭੁੱਖ ਬਣ ਜਾਂਦਾ ਸੀ। ਪਾਤਸ਼ਾਹ ਭੁੱਖ ਲੱਗੀ ਆ। ਪਾਤਸ਼ਾਹ ਹੱਸਣ ਲੱਗ ਗਏ, ਕਹਿਣ ਲੱਗੇ, ਭੁੱਖ ਲੱਗੀ ਹੈ ਤਾਂ ਕਿੱਥੇ ਜਾਵੇਂਗਾ?
ਪਾਤਸ਼ਾਹ, ਜਿੱਥੇ ਤੁਹਾਡਾ ਹੁਕਮ ਹੋਵੇ ਉੱਥੇ ਜਾਊਂਗਾ। ਮੈਂ ਤਾਂ ਬਹੁਤ ਥਾਈਂ ਖਤਰਾ ਵੀ ਖਾਧਾ, ਪਰ ਜਿੱਥੇ ਤੁਸੀਂ ਹੁਕਮ ਕਹੋਗੇ ਮੈਂ ਤਾਂ ਉੱਥੇ ਜਾਊਂਗਾ। ਪਾਤਸ਼ਾਹ ਕਹਿੰਦੇ, ਏਦਾਂ ਕਰ, ਉੱਥੇ ਇੱਕ ਨਾ ਝੰਡਾ ਬਾਢੀ ਤਰਖਾਣ ਰਹਿੰਦਾ ਹੈ, ਉਹਦੇ ਕੋਲ ਚਲੇ ਜਾ। ਭੁੱਖ ਲੱਗੀ ਹੈ ਨਾ, ਤੇ ਝੰਡਾ ਬਾਢੀ ਇੱਕ ਤਰਖਾਣ ਹੈ, ਉਹਦੇ ਘਰੇ ਚਲੇ ਜਾ। ਹੁਣ ਨਾਲ ਐਡਰੈਸ, ਅੱਧਾ ਕੁ ਐਡਰੈਸ ਨਾਲ ਦੇ ਦਿੱਤਾ ਪਾਤਸ਼ਾਹ ਨੇ ਕਿ ਉਹਦੇ ਬਾਪ ਦਾ ਨਾਂ ਹੈ ਪਾਖਰ। ਪੁੱਛ ਲਈਂ, ਝੰਡੇ ਬਾਢੀ ਦਾ ਕੋਈ ਘਰ ਨਾਂ ਦੱਸੇ ਤੇ ਉਹਦੇ ਬਾਪ ਦਾ ਨਾਂ ਲੈ ਲਈਂ ਵੀ ਪਾਖਰ ਦਾ ਮੁੰਡਾ ਝੰਡਾ ਬਾਢੀ, ਉਹਦੇ ਘਰੇ ਜਾਣਾ ਹੈ। ਹੁਣ ਫਿਰ ਕੁਦਰਤ ਕਾਰਨ ਬਣਾਉਂਦੀ ਆ।